ਚਲੋ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ। ਤੁਸੀਂ ਦੇਖ ਰਹੇ ਹੋ bhalwan tractor patiala ਦਾ YouTube channel ਆ ਔਰ Facebook page ਵੀ ਹੈ ਦੋਸਤੋ, ਤੇ ਮੈਂ ਆ ਸੰਦੀਪ ਸਿੰਘ। ਇਹ ਜਿਹੜੀ ਵੀਡੀਓ ਆ ਤੁਹਾਡੇ ਵਾਸਤੇ, ਫਾਰਮ ਟਰੈਕ ਫੋਰਡ ਅੱਜ ਕੱਲ੍ਹ ਬਹੁਤ ਤਿਆਰ ਹੋਣ ਡਿਆ। ਤੇ ਆਹ ਦੇਖੋ ਕਰਾਊਨ ਪਿਨੀਅਨ ਕਿਸੇ ਭਰਾ ਨੇ ਕਿਸ ਤਰ੍ਹਾਂ ਰਗੜਿਆ ਪਿਆ। ਤੇ ਭਰਾ ਬੈਰਿੰਗ ਬੂਰਿੰਗ ਦੇਖ ਲਿਆ ਕਰੋ, ਬੈਰਿੰਗ ਤੋੜ ਕੇ ਚਲਾਈ ਚੱਲਦੇ ਆ, ਕਈ ਵਾਰ ਨੁਕਸਾਨ ਵੱਧ ਹੋ ਜਾਂਦਾ। ਇਹਨੂੰ ਕੰਪਨੀ ਨੇ ਸਾਲੇ ਨੇ, ਆਹ ਦੇਖੋ, ਆਹ ਬੈਰਿੰਗ ਨਹੀਂ ਇਹਨਾਂ ਨੇ ਵੱਡਾ ਕਰਿਆ, ਚੂਲ ਵਾਲਾ ਛੋਟਾ ਜਿਹਾ ਬੈਰਿੰਗ ਆਉਂਦਾ, ਆਹ ਬੈਰਿੰਗ ਟੁੱਟ ਗਿਆ ਹੋਣਾ। ਆਹ ਬੈਰਿੰਗ ਟੁੱਟੇ ਤੇ ਚਲਾਈ ਗਏ ਆ ਤਾਂ ਕਿੰਨਾ ਨੁਕਸਾਨ ਹੋ ਗਿਆ ਦੇਖ ਲਓ। ਇੱਧਰ ਸਾਰਾ ਕਰਾਊਨ ਪਿਨੀਅਨ ਦੰਦੇ ਵੇਖ ਲਓ, ਤੇ ਆਵਾਜ਼ ਆਉਂਦੀ ਤੇ ਵੀ ਕਿਸੇ ਨੇ ਰੋਕਿਆ ਨਹੀਂ ਹੋਣਾ ਟਰੈਕਟਰ, ਤੇ ਕੰਮ ਵਧਣਾ ਹੀ ਆ ਫਿਰ, ਘਟਣਾ ਥੋੜਾ। ਫਿਰ ਇਹਦੀ ਜਿਹੜੀ ਆਪਣੀ ਹਾਂਡੀ ਹੁੰਦੀ ਪਿਛਲੀ, ਆਹ ਬੈਰਿੰਗ ਕਰਕੇ ਜਿੱਥੇ ਬੈਰਿੰਗ ਠੁਕਦਾ ਉਹ ਹਾਂਡੀ ਵੀ ਇਸੇ ਕਾਰਨ ਕਰਕੇ ਟੁੱਟਦੀ ਹੁੰਦੀ। ਜਦੋਂ ਕਰਾਊਨ ਪਿਨੀਅਨ ਦਾਗੀ ਹੋ ਜਾਂਦਾ, ਇਹਦੇ ਵਿੱਚ ਗੁੰਜਾਇਸ਼ ਹੁੰਦੀ ਨੀਗੀ, ਜਾਂ ਤਾਂ ਇਹ ਇੱਥੇ ਨਾਲ ਵੱਜ ਕੇ ਆਹ ਬਾਡੀ ਵੱਢਣੀ ਸ਼ੁਰੂ ਕਰ ਦਿੰਦਾ। ਦੇਖੋ ਐਂ ਚੱਲਦਾ ਹੁੰਦਾ ਇਹ, ਐਂ ਚੱਲਦਾ। ਜਦੋਂ ਇੱਥੋਂ ਬੈਰਿੰਗ ਟੁੱਟ ਗਿਆ, ਇਹਦੀ ਲਾਈਨ ਹਿੱਲ ਗਈ, ਤੇ ਜਾਂ ਤਾਂ ਅੱਗੇ ਨਾਲ ਘਸੀ ਜਾਣਾ ਨੇ, ਆਹ ਬਾਡੀ ਵੱਢੀ ਜਾਣੀ ਆ। ਆਹ ਬੈਰਿੰਗ ਸੀਟ ਦੇਖੋ ਕਿੱਥੇ ਪਹੁੰਚਾਤੀ ਆ, ਵੱਢ ਕੇ ਇੱਥੇ ਮਾਰੋ। ਆਹ ਦੇਖੋ, ਆਹ ਕਿੰਨਾ ਖਰਾਬ ਕਰਤਾ ਆਹ ਜਗ੍ਹਾ। ਬੈਰਿੰਗ ਇੱਥੇ ਐਂ ਕਰਨ ਡਿਆ ਸੀਗਾ। ਸਿਰਫ ਇੱਕ ਬੈਰਿੰਗ ਦੀ ਗਲਤੀ ਕਰਕੇ, ਇੱਕ ਬੈਰਿੰਗ ਟੁੱਟਣ ਕਰਕੇ, ਜਦੋਂ ਆਪਾਂ ਨਹੀਂ ਵੇਖਦੇ, ਪਿੱਛੋਂ ਆਵਾਜ਼ ਤਾਂ ਆਉਂਦੀ ਹੁੰਦੀ ਆ ਟਰੈਕਟਰ ਦੇ, ਜਦੋਂ ਕੋਈ ਚੀਜ਼ ਖਰਾਬ ਹੋ ਜਾਂਦੀ ਆ ਤੇ ਮਗਰੋਂ ਆਵਾਜ਼ ਤਾਂ ਆਉਣੀ ਸਟਾਰਟ ਹੋ ਜਾਂਦੀ ਆ। ਤੇ ਜਿਹੜਾ ਬੰਦਾ ਸਿੰਗਲ ਹੈਂਡ ਟਰੈਕਟਰ ਚਲਾਉਂਦਾ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੇ ਟਰੈਕਟਰ 'ਚ ਕੋਈ ਦਿੱਕਤ ਆ ਤੇ ਮੇਰੇ ਟਰੈਕਟਰ 'ਚ ਕੋਈ ਆਵਾਜ਼ ਆ। ਪਰ ਅੱਜ ਕੱਲ੍ਹ ਆਪਾਂ ਭਰਾ ਕੀ ਕਰਦੇ ਆ, ਡੈਕ ਵੱਡੇ ਲਾਏ ਆ ਤੇ ਪਿੱਛੇ ਸਿਸਟਮ ਵਧੀਆ ਲੱਗੇ ਹੁੰਦੇ ਆ, ਤਾਂ ਆਵਾਜ਼ ਦਾ ਪਿੱਛੇ ਪਤਾ ਨਹੀਂ ਲੱਗਦਾ ਟਰੈਕਟਰ 'ਚ ਆਉਂਦੀ ਦਾ। ਤੇ ਮੇਰਾ ਵੀਰ ਬਣ ਕੇ ਆਹ ਨੁਕਸਾਨ ਜ਼ਿਆਦਾ ਕਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਤੇ ਇਹਨੂੰ ਪਹਿਲਾਂ ਹੀ ਵੇਖ ਲਿਆ ਕਰੋ ਆਵਾਜ਼ ਬੂਝ ਆਉਂਦੀ ਤੇ। ਜੇ ਨਹੀਂ ਕਿਸੇ ਨੂੰ ਨੌਲੇਜ ਤਾਂ ਕਿਸੇ ਮਿਸਤਰੀ ਭਰਾ ਨੂੰ ਚਲਾ ਕੇ ਦਿਖਾ ਦਿਆ ਕਰੋ ਟਰੈਕਟਰ, ਨਹੀਂ ਤਾਂ ਫਿਰ ਇਹ ਬਹੁਤ ਮਹਿੰਗਾ ਪੈ ਜਾਂਦਾ ਸੈੱਟ। ਹੁਣ ਕਿੱਥੇ ਤੇ ਇਹਦਾ ਬੈਰਿੰਗ ਬੂਰਿੰਗ ਪੈ ਕੇ ਸਰ ਜਾਣਾ ਸੀ, ਕਿੱਥੇ ਆ ਦੰਦੇ ਵੇਖੋ ਕਿਸ ਤਰ੍ਹਾਂ ਆ ਟੇਪਰ ਹੀ ਕਰਤੇ ਆ, ਉੱਪਰ ਦੀ ਕੱਢਤਾ ਸਾਰਾ ਸੈੱਟ। ਇਹ ਫੋਰਡ ਫਾਰਮ ਟਰੈਕ ਸਭ ਨੂੰ ਇਹੀ ਪੈਂਦਾ। ਇੱਕ ਹੱਥ ਬੰਨ੍ਹ ਕੇ ਗੁਜ਼ਾਰਿਸ਼ ਆ ਸਾਰੇ ਭਰਾਵਾਂ ਨੂੰ, ਇੱਧਰ ਕਰੋ ਕੈਮਰਾ, ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਇਹ ਨਵੇਂ ਚੱਕ ਚੱਕ ਨਾ ਠੋਕੀ ਜਾਓ। ਕਿਸੇ ਦੁਕਾਨਦਾਰ ਤੋਂ, ਕਿਸੇ ਤੋਂ ਲਓ, ਚਾਹੇ ਪੁਰਾਣਾ ਲੈਣਾ ਨਾ, ਕਿਸੇ ਤੋਂ ਗਰੰਟੀ ਕਰਦਾ ਨਾ ਜਿਹੜਾ ਬੰਦਾ ਭਰਦਾ ਗਰੰਟੀ, ਜਿਹੜਾ ਗੱਲ ਤੇ ਖੜਦਾ, ਉਹਦੇ ਤੋਂ ਪੁਰਾਣਾ ਸੈੱਟ ਲੈ ਕੇ ਪਾ ਲਓ। 20-20 ਸਾਲ ਸੈੱਟ ਨਹੀਂ ਹਿੱਲਦੇ ਪੁਰਾਣੇ ਵੀ, ਜੇ ਓਰੀਜਨਲ ਲੈ ਕੇ ਪਾਈਏ। ਇੱਥੋਂ ਪਟਿਆਲਿਓਂ ਮਿਲਦੇ ਆ ਸੈੱਟ, ਜਾਂ ਤੁਹਾਡੇ ਲਾਗੇ ਬੰਨੇ ਸ਼ਹਿਰ ਆ ਕੋਈ ਜਿੱਥੋਂ ਓਰੀਜਨਲ ਸੈੱਟ ਮਿਲਦਾ ਅੱਧ ਰੇਟ 'ਚ ਆ। ਤੁਸੀਂ ਨਵੇਂ ਦਾ ਰੇਟ ਪਤਾ ਕਰਕੇ ਆ ਜਿਓ ਮੇਰੇ ਕੋਲ, ਨਵੇਂ ਦਾ ਰੇਟ ਦੇਖ ਲਿਓ ਕਿੰਨਾ, ਮੈਨੂੰ ਅੱਧੇ ਪੈਸੇ ਦੇ ਦਿਓ। ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਚੀਜ਼ ਚੱਕ ਕੇ ਨਵੀਂ ਪਾ ਦਿਓ। ਇੱਥੇ ਇੰਨਾ ਟਰੈਕਟਰ ਖੁੱਲਣ ਡਿਆ ਵਾ, ਜੇ ਆਪਣਾ ਕਿਸੇ ਗੱਲ 'ਚ ਫਾਇਦਾ ਹੁੰਦਾ, ਰੇਟ 'ਚ ਫਾਇਦਾ ਹੁੰਦਾ ਤਾਂ ਕਰ ਲਓ। ਸਾਰੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਮੰਨਿਆ ਇੱਥੇ ਪਟਿਆਲੇ ਕਈ ਬੰਦੇ ਇਹੋ ਜਿਹੇ ਆ ਵੀ ਨਵੇਂ ਤੋਂ ਵੀ ਵੱਧ ਰੇਟ ਮੰਗ ਲੈਂਦੇ ਆ, ਕਈ ਸਾਨੂੰ ਵੀ ਕਹਿ ਦਿੰਦੇ ਆ। ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ, ਲਿਆ ਕੇ ਚੀਜ਼ ਧਰਤੀ ਤੇ ਆ ਕੇ ਇੱਥੇ ਬੇਸ ਤੇ ਆ ਕੇ ਗੱਲ ਕਰੋ। ਜੇ ਕੋਈ ਚੀਜ਼ ਤੁਹਾਨੂੰ ਨਵੀਂ ਪਤਾ ਕਰ ਲਓ, ਰੇਟ ਨਵੀਂ ਤੋਂ ਸਾਨੂੰ, ਪਰ ਚੀਜ਼ ਦੀ ਪਛਾਣ ਹੋਣੀ ਚਾਹੀਦੀ ਆ। ਸ਼ਰਤ ਇਹ ਹੁੰਦੀ ਆ ਵੀ ਚੀਜ਼ ਦੀ ਤੁਹਾਨੂੰ ਪਛਾਣ ਹੋਵੇ ਰੀਜਨਲ ਦੀ। ਕਈ ਭਰਾ ਰੀਜਨਲ ਚੀਜ਼ ਨੂੰ ਵੀ ਦੇਸੀ ਕਹੀ ਜਾਂਦੇ ਆ। ਅਸੀਂ ਹਮੇਸ਼ਾ ਉਸ ਬੰਦੇ ਨਾਲ ਡੀਲ ਕਰਕੇ ਰਾਜੀ ਆ ਜਿਹਨੂੰ ਚੀਜ਼ ਦੀ ਪਛਾਣ ਆ, ਰੀਜਨਲ ਚੀਜ਼ ਦਾ, ਜਿਹਨੂੰ ਪਤਾ ਵਾ ਵੀ ਇਹ ਰੀਜਨਲ ਆ, ਦੇਸੀ ਆ। ਜਿਹਨੂੰ ਪਤਾ ਹੀ ਨਹੀਂ ਗਾ ਉਹਦੇ ਭਾਅ ਦਾ, ਉਹਦੇ ਮੂਹਰੇ ਸੋਨਾ ਰੱਖ ਦੋ ਤੇ ਉਹਨੇ ਪਿੱਤਲ ਕਹੀ ਜਾਣਾ, ਤੇ ਜਿਹਨੂੰ ਨਹੀਂ ਪਛਾਣ ਉਹਨੇ ਪਿੱਤਲ ਨੂੰ ਸੋਨਾ ਕਹੀ ਜਾਣਾ, ਉਹਦਾ ਕੋਈ ਫਾਇਦਾ ਨਹੀਂ। ਤੇ ਮੇਰਾ ਵੀਰ ਇਸ ਚੀਜ਼ ਬਾਰੇ ਨੌਲੇਜ ਲੈ ਕੇ ਆਇਆ ਕਰੋ। ਕੋਈ ਵੀ ਪਾਰਟਸ ਲੈਣੇ ਆ, ਕੰਪਨੀਆਂ ਲਿਖੀਆਂ ਆਉਂਦੀਆਂ ਉੱਪਰ, ਹਰ ਇੱਕ ਚੀਜ਼ ਦੇ ਉੱਪਰ ਮਾਰ ਕੇ ਆਉਂਦੇ ਹੁੰਦੇ ਆ, ਦੇਸੀ ਦੇ ਵੀ ਆਉਂਦਾ, ਰੀਜਨਲ ਤੇ ਵੀ ਆਉਂਦਾ ਆ। ਪਾਰਟ ਨੰਬਰ ਮਿਲਾਇਆ ਕਰੋ, ਨੰਬਰ ਟੂ ਨੰਬਰ ਸੈੱਟ ਪਾਓ। ਤੇ ਕਿੱਥੇ ਜਾਂਦਾ? ਇੱਥੇ ਪਟਿਆਲੇ 4000, 3500, 4500, ਮੇਰੇ ਹਿਸਾਬ ਨਾਲ 4000 ਦਾ ਵਧੀਆ ਸੈੱਟ ਮਿਲ ਜਾਂਦਾ, ਤਾਂ ਨਵਾਂ 8, 8500 ਦਾ ਸੈੱਟ ਆ। ਤੇ 4000, 4500 ਰੁਪਈਆ ਜੇ ਆਪਣਾ ਬਚਦਾ ਤੇ ਜ਼ਰੂਰੀ ਨਹੀਂ ਆਪਾਂ ਚੱਕ ਕੇ ਨਵਾਂ ਹੀ ਠੋਕ ਦੇਣਾ। ਤੇ ਇਹ ਕੋਈ ਟਾਇਰਾਂ ਵਾਲਾ ਹਿਸਾਬ ਨਹੀਂ ਹੁੰਦਾ ਇਹਦਾ। ਬਾਈ ਕਹਿੰਦੇ ਕਿੰਨਾ ਕੁ ਪੁਰਾਣਾ, ਅੱਜ ਇੱਕ ਬੱਚੇ ਪੜ੍ਹਨ ਵਾਲੇ ਨੇ ਅੱਜ ਕਮੈਂਟ ਕਰਿਆ ਸੀ, ਬਾਈ ਜੀ ਕਰਾਊਨ ਪਿਨੀਅਨ ਕਿੰਨਾ ਕੁ ਪੁਰਾਣਾ? ਇਹ ਪੁਰਾਣਾ ਨਵਾਂ ਨਹੀਂ ਹੁੰਦਾ, ਇਹਦੇ 'ਚ ਕੋਈ ਐ ਨਹੀਂ ਹੁੰਦਾ ਵੀ ਇਹ ਵੀ 98 ਮਾਡਲ ਖੁੱਲਿਆ ਟਰੈਕਟਰ ਉਹਦਾ ਘਸ ਗਿਆ ਹੋਊਗਾ। ਇਹ ਟਾਇਰਾਂ ਵਾਲਾ ਸਿਸਟਮ ਨਹੀਂ ਹੁੰਦਾ, ਇਹ ਟੁੱਟਦਾ ਹੀ ਆ, ਇਹਨੇ ਘਸਣਾ ਨਹੀਂ ਹੁੰਦਾ। ਭਾਵੇਂ ਕਿਸੇ ਵਧੀਆ ਟਰੈਕਟਰ ਦਾ ਸੈੱਟ ਕੱਢਿਆ ਪਾ ਲਓ, ਉਹ 10-20 ਸਾਲ ਇਹਨੂੰ ਸੈੱਟਾਂ ਨੂੰ ਕੁਝ ਨਹੀਂ ਹੁੰਦਾ, ਜਾਂ ਤੇਲ ਚੰਗਾ ਪਿਆ ਹੋਵੇ ਤਾਂ ਬੈਰਿੰਗ ਟੁੱਟ ਕੇ ਨਾ ਚੱਲੇ। ਇਹ ਲੋਹਾ ਵਾ ਵੀ ਇਹ ਚੱਲ ਕੇ ਨਹੀਂ ਘਸਦਾ ਹੁੰਦਾ ਤੇਲ ਦੇ ਵਿੱਚ। ਤੇ ਆਜੋ ਤੁਹਾਨੂੰ ਮੈਂ ਬਾਡੀ ਖੋਲ ਕੇ ਵੀ ਦਿਖਾਉਣਾ ਅੰਦਰੋਂ, ਸਟਾਰ ਬਾਡੀ ਦਾ ਵੀ ਕੀ ਹਾਲ ਹੋਇਆ ਹੋਇਆ ਇਹਦਾ। ਤੇ ਆਜੋ ਉੱਥੋਂ ਤੁਹਾਨੂੰ ਮੈਂ ਖੋਲ ਕੇ ਵੀ ਇਹਨੂੰ ਦਿਖਾ ਦਿੰਦੇ ਆ। ਹੈ ਫਾਇਦਾ ਡਰਿੱਲ ਦਾ, ਦੇਖੋ ਮਿੰਟੋ ਮਿੰਟ ਹੀ ਨਟ ਖੋਲਦੀ ਆ। ਤਾਂ ਭਰਾ ਇਹ ਵੀ ਸਸਤਾ ਹੀ ਸੌਦਾ ਜੇ ਕਿਸੇ ਨੇ ਲੈਣਾ ਵਾ। ਬਿਜਲੀ ਤੇ ਅੱਜ ਕੱਲ੍ਹ ਲਾਈਟ 24 ਘੰਟੇ ਆ, ਕਿਤੇ ਨਹੀਂ ਜਾਂਦੀ ਲਾਈਟ। ਤਾਰ ਲੰਮੀ ਕਰਕੇ ਟਰੈਕਟਰ ਦੇ ਲਾਗੇ ਲੈ ਜਾਓ। ਅਸੀਂ ਇਹ ਥੋੜੀ ਵੱਡੀ ਲਈ ਸੀਗੀ, ਅੱਜ ਕੱਲ੍ਹ ਬੈਟਰੀ ਵਾਲੀਆਂ ਵੀ ਆ ਗਈਆਂ, ਪਰ ਸਾਨੂੰ ਐ ਹੁੰਦਾ ਸਾਨੂੰ ਜ਼ਰੂਰਤ ਨਹੀਂ ਹੁੰਦੀ ਦੂਰ ਲਾਗੇ, ਜਿਹਨਾਂ ਦੂਰ ਲਾਗੇ ਕੰਮ ਕਰਨਾ ਉਹ ਬੈਟਰੀ ਵਾਲਿਆਂ ਵੀ ਭਰਾ ਲੈ ਲੈਂਦੇ ਆ, ਤੇ ਸਾਨੂੰ ਕੋਈ ਜ਼ਿਆਦਾ ਲੋੜ ਨਹੀਂ ਪੈਂਦੀ ਬੈਟਰੀ ਵਾਲੀ ਦੀ। ਇਹ 5 ਕੁ ਪਤਾ ਨਹੀਂ 6000 ਦੀ ਸਾਡੀ ਆਈ ਸੀ ਇੱਥੇ, ਤੇ ਬਹੁਤ ਕੰਮ ਦਿੰਦੀ ਆ। ਨਜ਼ਾਰਾ ਬੰਨਿਆ ਪਿਆ, ਇੰਨੇ ਚ ਨਟ ਪਾ ਪਾ ਗੋਟੀਆਂ ਆ, ਇਹਦੇ ਅੱਗੇ ਗੋਟੀ ਲੱਗ ਜਾਂਦੀ ਹੁੰਦੀ ਆ ਇੱਕ ਛੋਟੀ। ਆ ਦੇਖੋ, ਆ ਇਧਰੋਂ ਵੱਡਾ ਸਾਈਜ਼ ਹੁੰਦਾ, ਵੱਡੀਆਂ ਗੋਟੀਆਂ ਫਿਰ ਮਿਲਦੀਆਂ ਮਹਿੰਗੀਆਂ ਪੈਂਦੀਆਂ, ਇਹਦੇ ਨਾਲ ਗੋਟੀ ਉਹੀ ਯੂਜ਼ ਹੋ ਜਾਂਦੀ ਆ। ਤੇ ਆਜੋ ਤੁਹਾਨੂੰ ਬਾਡੀ ਖੋਲ ਕੇ ਦਿਖਾਈਏ। ਦੇਖੋ ਵਿੱਚੋਂ, ਆਹ ਦੇਖੋ ਬੁਸ਼ ਵੀ ਖਤਮ ਹੋ ਗਿਆ। ਆ ਹਥੌੜੀ ਫੜਾਈਂ ਇੱਥੋਂ। ਆਹ ਦੇਖੋ ਵਿੱਚੋਂ ਚਿੰਬੜੀ ਪਈ ਆ, ਸੀਜ ਮਾਰੀ ਹੋਈ ਆ ਇਹਨੇ, ਇੰਨੀ ਸੀਜ ਵੱਜ ਗਈ ਆ ਤੇ ਹੁਣ ਖੁੱਲਣ ਵੀ ਨਹੀਂ ਦਈ। ਪਿੱਛੇ ਹੋ ਜਾ ਮਾੜਾ ਜਿਹਾ।
ਤੇ ਇਹਦੇ ਵਿੱਚ ਪਲੇ ਦਿਖਾਵਾਂ ਤੁਹਾਨੂੰ। ਹਾਲੇ ਸਟਾਰ ਤਾਂ ਇੰਨੇ ਨਹੀਂ ਘਸੇ ਟੁੱਟੇ, ਕਿਉਂ ਫ਼ੋਰਡ ਦਾ ਸਟਾਰ ਬਾਹਲਾ ਨਿੱਗਰ ਸਟਾਰ ਬਣਾਇਆ ਕੰਪਨੀ ਨੇ। ਇਹਦੇ ਵਿੱਚ ਪਿੱਤਲ ਦੇ ਬੁਸ਼ ਗਰਮ ਹੋ ਗਿਆ। ਇਹ ਕਿੱਥੇ ਪਹੁੰਚਾਤਾ? ਬੁਸ਼ਾਂ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਰਹਿ ਗਿਆ। ਆਹ ਸਟਾਰ ਹੁੰਦੇ ਇਹਦੇ ਵਿੱਚ। ਜ਼ਿਆਦਾਤਰ ਆਵਾਜ਼ ਕਰਾਊਨ ਪਿਨੀਅਨ ਦੀ ਹੁੰਦੀ ਆ, ਸਟਾਰ ਬਹੁਤ ਘੱਟ ਆਵਾਜ਼ ਕਰਦੇ ਆ। ਫ਼ੋਰਡ ਦਾ ਚੌਕਟਾ ਬਹੁਤ ਕੰਪਨੀ ਨੇ ਨਿੱਗਰ ਬਣਾਇਆ ਸੀ, ਕੋਈ ਮਾੜਾ ਚੌਕਟਾ ਨਹੀਂ ਸੀ ਇਹਦਾ, ਤੇ ਇਸ ਕਰਕੇ ਇਹ ਬਹੁਤ ਘੱਟ ਖਰਾਬ ਹੁੰਦੇ ਆ ਸਟਾਰ, ਤੇ ਜ਼ਿਆਦਾ ਇਹਦਾ ਕਰਾਊਨ ਪਿਨੀਅਨ ਹੀ ਖਰਾਬ ਹੁੰਦਾ ਹੁੰਦਾ। ਆਹ ਸੀਜ਼ ਮਾਰਨੇ ਸ਼ੁਰੂ ਹੋ ਗਏ ਨਾ, ਆਹ ਦੇਖੋ, ਤੇਲ ਕਰਕੇ ਆਹ ਸਟਾਰ ਸੀਜ਼ ਹੋ ਗਿਆ। ਇਹ ਜਦੋਂ ਐ ਸੀਜ਼ ਚੱਲੀ ਗਿਆ, ਚੱਲੀ ਗਿਆ, ਇਹਨੇ ਇਹਨੂੰ ਚੌਕਟੇ ਨੂੰ ਵੱਢ ਦੇਣਾ ਤੇ ਆਹ ਵਿੱਚੋਂ ਆਹ ਵੀ ਵਿੱਚੋਂ ਵੱਢਣਾ ਸ਼ੁਰੂ ਹੋ ਗਿਆ। ਆਹ ਨਿਕਲਣ ਵੀ ਨਹੀਂ ਰਿਹਾ, ਦੇਖੋ ਵਿੱਚੋਂ। ਆਹ ਸੀਜ਼ ਹੋ ਗਿਆ ਸਟਾਰ ਇਹਦੇ ਉੱਪਰ, ਸਿਰਫ ਆਹ ਤੇਲ ਦੀ ਕਮੀ ਕਰਕੇ ਤੇ ਗਲਤ ਚਲਾਉਣ ਕਰਕੇ ਆ। ਤੇ ਇਹਦੇ ਤੇ ਵੀ ਓਰੀਜਨਲ ਜਿਹੜੀ ਕੰਪਨੀ ਦੇ ਆਉਂਦੇ ਆ, ਭਾਰਤ ਗੇਅਰ, ਆਹ ਕੰਪਨੀਆਂ ਓਰੀਜਨਲ ਸੈੱਟ ਜਿਹੜੇ ਨਾਲ ਆਉਂਦੇ ਆ ਫਾਰਮ ਟਰੈਕ ਦੇ, ਪਾਰਟ ਨੰਬਰ ਪੈ ਕੇ ਆਉਂਦੇ ਆ। ਤੇ ਵੀਡੀਓ ਦੋਸਤੋ ਤੇ ਚੈਨਲ ਸਬਸਕ੍ਰਾਈਬ ਕਰ ਲਓ, ਜਾਣਕਾਰੀਆਂ ਤੁਹਾਨੂੰ ਬਹੁਤ ਆਉਣਗੀਆਂ ਅੱਗੇ ਵੀਡੀਓ, ਨਵੀਆਂ ਵੀਡੀਓ ਡੇਲੀ ਹੁਣ ਅਪਡੇਟ ਕਰਿਆ ਕਰਾਂਗੇ। ਪਹਿਲਾਂ ਇੱਕ ਸਾਥੀ ਨਹੀਂ ਸੀ ਹੈਗਾ ਕੈਮਰੇ ਤੇ, ਹੁਣ ਕੈਮਰੇ ਤੇ ਮੇਰਾ ਸਾਥੀ ਆ ਗਿਆ। ਤੇ ਵਾਧੂ ਵੀਡੀਓ ਤੁਹਾਨੂੰ ਅੱਗੇ ਅੱਗੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਇਹਦੇ ਨਾਲ ਰੀਚ ਵਧ ਜਾਂਦੀ ਆ, ਭਰਾਵਾਂ ਕੋਲ ਵੀਡੀਓ ਬਹੁਤ ਜ਼ਿਆਦਾ ਜਾਂਦੀ ਆ। ਤੇ ਹੁਣ ਅੱਗੇ ਆਉਣ ਵਾਲੀਆਂ ਵੀਡੀਓ ਆਪਣੀਆਂ ਟਰੈਕਟਰਾਂ ਤੇ ਆਉਣ ਵਾਲੀਆਂ ਵਾ, ਟਰੈਕਟਰ ਆ ਗਏ ਆ ਤੇ ਮੈਸੀ ਦੀ ਵੀ ਤੁਹਾਨੂੰ ਵੀਡੀਓ ਪਾਉਣੀ ਆ। ਮੈਸੀ 5245 ਆਇਆ ਜਦੋਂ, ਇਹ ਤੋਂ ਅਗਲੀ ਵੀਡੀਓ ਤੁਹਾਡੇ ਵਾਸਤੇ ਮੈਸੀ ਦੀ ਆਉਣ ਦੀ ਆ। ਦੋਸਤੋ ਧੰਨਵਾਦ ਜੀ, ਵੀਡੀਓ ਜ਼ਿਆਦਾ ਲੰਬੀ ਨਾ ਕਰੀਏ।